ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਦੋ ਬਹੁਤ ਮਹੱਤਵਪੂਰਨ ਸਿਧਾਂਤਾਂ ਬਾਰੇ, ਸੰਗਤ ਅਤੇ ਪੰਗਤ। ਇਹ ਦੋਵੇਂ ਪਰੰਪਰਾਵਾਂ ਗੁਰੂ ਨਾਨਕ ਦੇਵ ਜੀ ਵੱਲੋਂ ਦਿੱਤੀਆਂ ਗਈਆਂ, ਜੋ ਸਾਨੂੰ ਪਿਆਰ, ਸਮਾਨਤਾ ਅਤੇ ਸੇਵਾ ਦਾ ਰਾਹ ਦਿਖਾਉਂਦੀਆਂ ਹਨ। ਚਲੋ ਸਮਝਦੇ ਹਾਂ ਕਿ ਇਹ ਦੋਵੇਂ ਕੀ ਹਨ ਅਤੇ ਸਾਡੀ ਜ਼ਿੰਦਗੀ ਵਿੱਚ ਇਹਨਾਂ ਦਾ ਕੀ ਮਹੱਤਵ ਹੈ। ਸੰਗਤ ਦਾ ਅਰਥ ਹੈ ਸਤਸੰਗ, ਯਾਨੀ ਚੰਗੇ ਲੋਕਾਂ ਦੀ ਸੰਗਤ ਵਿੱਚ ਬੈਠਣਾ। ਗੁਰਦੁਆਰੇ ਵਿੱਚ ਜਦੋਂ ਅਸੀਂ ਮਿਲ ਕੇ ਗੁਰਬਾਣੀ ਸੁਣਦੇ ਹਾਂ, ਕੀਰਤਨ ਕਰਦੇ ਹਾਂ, ਉਹੀ ਸੱਚੀ ਸੰਗਤ ਹੈ। ਸੰਗਤ ਦਾ ਮਹੱਤਵ: ਮਨ ਨੂੰ ਸ਼ਾਂਤੀ ਮਿਲਦੀ ਹੈ, ਅਹੰਕਾਰ ਘਟਦਾ ਹੈ, ਸੱਚ ਦਾ ਰਸਤਾ ਮਿਲਦਾ ਹੈ, ਮਨ ਪਵਿੱਤਰ ਬਣਦਾ ਹੈ, ਇਨਸਾਨ ਨਿਮਰ ਅਤੇ ਦਿਆਲੂ ਬਣਦਾ ਹੈ। ਗੁਰਬਾਣੀ ਕਹਿੰਦੀ ਹੈ, "ਜੈਸੀ ਸੰਗਤ ਬੈਠੀਐ, ਤੈਸੋ ਹੀ ਫਲ ਪਾਈਐ।" ਅਰਥਾਤ, ਜਿਹੋ ਜਿਹੇ ਲੋਕਾਂ ਨਾਲ ਅਸੀਂ ਬੈਠਦੇ ਹਾਂ, ਅਸੀਂ ਵੀ ਉਹਨਾਂ ਵਰਗੇ ਹੀ ਬਣ ਜਾਂਦੇ ਹਾਂ। ਪੰਗਤ ਦਾ ਅਰਥ ਹੈ ਇੱਕੋ ਕਤਾਰ ਵਿੱਚ ਬੈਠ ਕੇ ਲੰਗਰ ਛਕਣਾ। ਗੁਰੂ ਅਮਰਦਾਸ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ। ਇੱਥੇ ਰਾਜਾ ਅਤੇ ਗਰੀਬ ਇੱਕੋ ਪੰਗਤ ਵਿੱਚ ਬੈਠਦੇ ਹਨ। ਕੋਈ ਜਾਤ ਪਾਤ ਨਹੀਂ, ਕੋਈ ਉੱਚ ਨੀਚ ਨਹੀਂ, ਸਭ ਬਰਾਬਰ ਹਨ। ਪੰਗਤ ਸਾਨੂੰ ਸਿਖਾਉਂਦੀ ਹੈ ਸਮਾਨਤਾ, ਨਿਮਰਤਾ, ਭਾਈਚਾਰਾ, ਸਾਂਝਾ, ਮਨੁੱਖਤਾ। ਇਹ ਦੁਨੀਆ ਦੀ ਸਭ ਤੋਂ ਵੱਡੀ equalty ਦੀ ਮਿਸਾਲ ਹੈ। ਗੁਰੂ ਸਾਹਿਬ ਨੇ ਸਾਨੂੰ ਦੋ ਰਾਹ ਦਿੱਤੇ। ਸੰਗਤ ਨਾਲ ਆਤਮਾ ਸ਼ੁੱਧ ਹੁੰਦੀ ਹੈ, ਪੰਗਤ ਨਾਲ ਸਮਾਜ ਸ਼ੁੱਧ ਹੁੰਦਾ ਹੈ। ਇਸ ਲਈ ਸਿੱਖੀ ਸਿਰਫ ਪੂਜਾ ਨਹੀਂ, ਸਗੋਂ ਜੀਵਨ ਜਾਚ ਹੈ: ਪਿਆਰ ਨਾਲ ਰਹਿਣਾ, ਸਭ ਨਾਲ ਬਰਾਬਰੀ ਕਰਨੀ ਅਤੇ ਨਿਸ਼ਕਾਮ ਸੇਵਾ ਕਰਨੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤਾਂ ਕਿਰਪਾ ਕਰਕੇ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਸੰਗਤ ਤੇ ਪੰਗਤ ਦਾ ਮਹੱਤਵ ਸਮਝ ਸਕਣ।